ਕੋਵਿਡ ਵੈਕਸੀਨ ਨੂੰ ਲੈ ਕੇ ਚਰਚਾ ਛਿੜੀ ਹੋਈ ਹੈ, ਕਿਉਂਕਿ ਵੈਕਸੀਨ ਬਣਾਉਣ ਵਾਲੀ ਕੰਪਨੀ ਨੇ ਖੁਦ ਇਹ ਗੱਲ ਐਕਸੈਪਟ ਕੀਤੀ ਹੈ ਕਿ ਇਹਦੇ ਰੇਅਰ ਚਾਂਸਸ ਹੋ ਸਕਦੇ ਆ ਜਿਹਦੇ ਨਾਲ ਸਾਈਡ ਇਫੈਕਟ ਹੋ ਸਕਦੇ ਆ।
ਦੋ ਹਜ਼ਾਰ ਇੱਕੀ ਔਰ ਬਾਈ ਤੱਕ ਹੀ ਲੱਗੀ ਹੈ ਨਾ, ਉਸ ਤੋਂ ਬਾਅਦ ਤਾਂ ਲੱਗੀ ਨਹੀਂ।
ਹਾਂਜੀ। ਹੂੰ।
ਤਾਂ ਇਸ ਕਰਕੇ ਹੁਣ ਉਹਦਾ ਸ- ਕੋਈ ਸਾਈਡ ਇਫੈਕਟ ਜ਼ਿਆਦਾ ਆਉਣ ਦੇ ਕੋਈ ਚਾਂਸਸ ਨਹੀਂ ਹੈ। ਸੋ ਅਹ, ਇੱਥੇ ਆਣ ਕੇ ਸਾਨੂੰ ਜਿਹੜਾ ਡਾਊਟ ਸੀਗਾ, ਉਹ ਤਾਂ ਸਾਡੇ ਪ੍ਰੋਫੈਸ਼ਨ ਨਾਲ ਰਿਲੇਟਡ ਹੈ ਨਾ, ਉਹਦਾ ਪੋਲਿਟਿਕਸ ਨਹੀਂ ਹੋਣੀ ਚਾਹੀਦੀ ਨਾ ਉਹਦੇ ਤੇ।
ਪੋਲਿਟਿਕਸ। ਡਾਕਟਰ ਸਾਹਿਬ, ਡਾਕਟਰ ਵੀ ਜਿਵੇਂ ਡਾ- ਡਾਕਟਰ ਅਮਰ ਸਿੰਘ ਆਜ਼ਾਦ ਹੋਣਾ ਨੇ ਵੀ ਇਹ ਖਦਸ਼ੇ ਪਹਿਲਾਂ ਜ਼ਾਹਰ ਕੀਤੇ ਸੀ ਔਰ ਲੋਕ ਵੀ ਕਹਿ ਰਹੇ ਆ ਜਿਵੇਂ। ਦੋਸਤੋ, ਕੋਵਿਡ ਵੈਕਸੀਨ ਨੂੰ ਲੈ ਕੇ ਚਰਚਾ ਛਿੜੀ ਹੋਈ ਹੈ, ਕਿਉਂਕਿ ਵੈਕਸੀਨ ਬਣਾਉਣ ਵਾਲੀ ਕੰਪਨੀ ਨੇ ਖੁਦ ਇਹ ਗੱਲ ਐਕਸੈਪਟ ਕੀਤੀ ਹੈ ਕਿ ਇਹਦੇ ਰੇਅਰ ਚਾਂਸਸ ਹੋ ਸਕਦੇ ਆ ਜਿਹਦੇ ਨਾਲ ਸਾਈਡ ਇਫੈਕਟ ਹੋ ਸਕਦੇ ਆ, ਬਲੱਡ ਦੇ ਕਲੌਟਸ ਬਣ ਸਕਦੇ ਆ। ਉਸ ਤੋਂ ਬਾਅਦ ਰਿਊਮਰਸ ਫੈਲ ਰਹੀਆਂ ਨੇ, ਬਹੁਤ ਸਾਰੇ ਲੋਕ ਇਹ ਗੱਲ ਕਹਿ ਰਹੇ ਆ ਕਿ ਅਸੀਂ ਤਾਂ ਇਹ ਪਹਿਲਾਂ ਵੀ ਗੱਲ ਕਹੀ ਸੀ ਕਿ ਇਹ ਅ, ਸੰਭਾਵਨਾਵਾਂ ਹੈਗੀਆਂ ਨੇ। ਇਹ ਸਾਰਾ ਜੋ ਕੋਵਿਡ ਦਾ ਪੀਰੀਅਡ ਹੈ, ਇਹ ਥਰਡ ਵਰਲਡ ਆਰਡਰ ਦਾ ਜਿਹੜਾ ਓਰੀਐਂਟੇਸ਼ਨ ਆ, ਉਹਦਾ ਇੱਕ ਪਾਰਟ ਹੈ। ਅੱਜ ਜਦੋਂ ਕੰਪਨੀ ਨੇ ਖੁਦ ਇਹ ਗੱਲ ਨੂੰ ਐਕਸੈਪਟ ਕੀਤਾ ਹੈ, ਉਸ ਤੋਂ ਬਾਅਦ ਗੱਲਾਂ ਛਿੜੀਆਂ ਨੇ, ਚਰਚਾ ਛਿੜੀ ਹੋਈ ਹੈ। ਆਪਾਂ ਗੱਲ ਕਰਾਂਗੇ ਇਸ ਵਿਸ਼ੇ ਦੇ ਉੱਤੇ। ਸਾਡੇ ਨਾਲ ਨੇ retired civil surgeon doctor Daler Singh Multani ji. ਸਤਿ ਸ਼੍ਰੀ ਅਕਾਲ ਜੀ ਡਾਕਟਰ ਸਾਹਿਬ।
ਸਤਿ ਸ਼੍ਰੀ ਅਕਾਲ ਜੀ। ਆਪਣੇ ਕਰਮ ਸਿੰਘ ਜੀ, ਤੁਸੀਂ ਜਿਸ ਤਰ੍ਹਾਂ ਆਪਣੀ ਇੰਟਰੋਡਕਸ਼ਨ 'ਚ ਵੀ ਕਿਹਾ ਹੈ, ਅ, ਅਸਲ 'ਚ ਇਹਦੇ ਬਾਰੇ ਜਦੋਂ ਆਪਾਂ ਕਰੋਨਾ ਵਾਇਰਸ ਦੀ ਗੱਲ ਕਰਦੇ ਹਾਂ ਤੇ ਕਰੋਨਾ ਵੈਕਸੀਨ ਦੀ ਗੱਲ ਕਰਾਂਗੇ, ਤਾਂ ਇਹ ਸ- ਇਹਦੇ 'ਚ ਕਾਫੀ ਸਾਰੇ ਅ, ਜਿਵੇਂ ਆਪਾਂ ਕਹਿੰਦੇ ਹਾਂ ਕਿ ਇਸ ਤਰ੍ਹਾਂ ਦੇ ਭੰਬਲ ਭੂਸੇ ਹੈਗੇ ਸੀ ਸ਼ੁਰੂ ਤੋਂ ਹੀ, ਕਿਉਂਕਿ ਨਵੀਂ ਇਹ ਵਾਇਰਸ ਸੀਗੀ ਤੇ ਉਹਦੇ ਬਾਰੇ ਕੋਈ ਬਹੁਤੀ ਲੰਬੀ ਚੌੜੀ ਜਾਣਕਾਰੀ ਮੈਡੀਕਲ science ਨੂੰ ਵੀ ਹੈ ਨਹੀਂ ਸੀ, ਲਿਮਟਿਡ ਸੀ।
ਹਾਂ। ਹਾਂ।
ਦੂਸਰਾ ਇਹ ਸੀਗਾ ਕਿ ਜਦੋਂ ਉਹਦੇ ਇਲਾਜ ਦੀ ਗੱਲ ਹੋਈ, ਉਦੋਂ ਵੀ ਬਹੁਤ ਸਾਰੇ ਭੰਬਲ ਭੂਸੇ ਪਏ। ਤੁਸੀਂ ਦੇਖੋ ਕਿ ਕਿੰਨੇ ਸਾਰੇ ਅਹ, ਆਪਣੇ ਜਿਹੜੇ ਪੋਲੀਟੀਕਲ ਲੀਡਰਸ ਨੇ, ਉਹੀ ਸਟੇਜਾਂ ਤੇ ਲੋਕਾਂ ਦਾ ਇਲਾਜ ਵੀ ਕਰ ਗਏ, ਪਰਹੇਜ਼ ਵੀ ਕਰ ਗਏ ਤੇ ਬਿਮਾਰੀਆਂ ਵੀ ਦੱਸੀ ਗਏ। ਤੇ ਉਹਦੇ ਨਾਲ ਨਾ ਉਹ ਐਕਚੁਅਲੀ ਨਾਨ ਟੈਕਨੀਕਲ ਹੋਣ ਕਰਕੇ ਉਹਨਾਂ ਨੇ ਕਾਫੀ ਜ਼ਿਆਦਾ ਅਹ, ਇਸ ਪੈਂਡੈਮਿਕ ਦੇ ਦੌਰਾਨ ਇਸ ਗੱਲ ਨੂੰ ਸ਼ੋਅ ਕਰਨ ਦੀ ਕੋਸ਼ਿਸ਼ ਕੀਤੀ ਕਿ ਜਿਵੇਂ ਮੈਂ ਹੀ ਸਿਰਫ ਰਖਵਾਲਾ ਹੈਗਾ ਅ, ਦੇਸ਼ ਦਾ ਜਾਂ ਲੋਕਾਂ ਦਾ।
ਹੂੰ। ਹੂੰ।
ਉਹ ਇਸ ਤਰ੍ਹਾਂ ਦੀ ਪ੍ਰੈਜੈਂਟੇਸ਼ਨ ਉੱਥੇ ਆਈ।
ਹੂੰ।
ਉਹਦੇ 'ਚ ਫਿਰ ਜਦੋਂ ਅ, ਜਿਹੜੇ ਮੈਡੀਕਲ ਪ੍ਰੋਫੈਸ਼ਨ ਨਾਲ ਸੰਬੰਧਿਤ ਲੋਕ ਹੁੰਦੇ ਆ, ਉਹ ਉਹਨਾਂ ਦੀ ਓਰੀਐਂਟੇਸ਼ਨ ਨੰਬਰ ਆਫ ਨੰਬਰ ਤੇ ਨਹੀਂ ਹੁੰਦੀ।
ਹੂੰ।
ਅਗਰ ਜਿਵੇਂ ਮੈਂ ਬਾਰ-ਬਾਰ ਰਿਪੀਟਡਲੀ ਪਹਿਲਾਂ ਵੀ ਕਹਿੰਦਾ, ਮੇਰੇ ਵਾਸਤੇ ਤਾਂ ਮੈਡੀਕਲ ਪ੍ਰੋਫੈਸ਼ਨ 'ਚ ਇੱਕ ਪੇਸ਼ੈਂਟ ਵੀ ਹੋਵੇ, ਉਹ ਵੀ ਉਨਾ ਇੰਪੋਰਟੈਂਟ ਆ ਜਿੰਨਾ ਇੱਕ ਲੱਖ ਪੇਸ਼ੈਂਟਸ ਹੁੰਦਾ।
ਹੂੰ।
ਸੋ ਉਹਨਾਂ ਦੀ ਓਰੀਐਂਟੇਸ਼ਨ ਤਾਂ ਉਸ ਸਾਈਡ ਤੇ ਸੀਗੀ, ਲੇਕਿਨ ਪੋਲੀਟੀਸ਼ੀਅਨਸ ਦੀ ਓਰੀਐਂਟੇਸ਼ਨ ਜਿਹੜੀ ਹੈਗੀ ਆ, ਜਿਵੇਂ ਪੋਲੀਟੀਸ਼ੀਅਨਸ ਨਾਰਮਲੀ ਕਰਦੇ ਆ, ਉਸੇ ਤਰ੍ਹਾਂ ਦੀ ਸੀ।
ਹੂੰ।
ਸੋ ਇਹਦੇ 'ਚ ਜਿਹੜਾ ਹੁਣ ਲੇਟੈਸਟ ਕੇਸ ਜਿਹੜਾ ਹੈਗਾ, ਉਹ ਅਹ, ਜਿਹੜਾ ਇੰਗਲੈਂਡ ਦੇ ਵਿੱਚ ਆਇਆ ਇੱਕ, ਤੇ ਇਹ ਇੱਕ ਕੰਪਨੀ ਜਿਹੜੀ ਹੈਗੀ ਹੈ, ਵੈਸੇ ਤੇ ਸਾਰੇ ਵਰਲਡ ਦੇ ਵਿੱਚ ਵੈਕਸੀਨ ਲੱਗੀ ਹੈ ਇਹਨੂੰ, covishied ਵੈਕਸੀਨ ਜਿਹੜੀ ਹੈਗੀ ਹੈ। india 'ਚ ਵੀ ਮੈਕਸਿਮਮ covishied ਲੱਗੀ ਹੈ, ਕੁਝ ਕੋਵੈਕਸੀਨ ਲੱਗੀ ਹੈ, ਕੁਝ ਛੋਟੀਆਂ ਮੋਟੀਆਂ ਬਾਅਦ 'ਚ ਫਿਰ ਹੋਰ ਵੀ ਲੱਗੀਆਂ।
ਉਹਦੇ 'ਚ ਇਹ ਗੱਲ ਆਪਾਂ ਸਾਰਿਆਂ ਨੂੰ ਪਹਿਲਾਂ, ਜਿਵੇਂ ਕੋਈ ਵੈਕਸੀਨ ਇੱਕ ਤਾਂ ਹੈ ਨਹੀਂ, ਵੈਕਸੀਨਸ ਤਾਂ ਬਹੁਤ ਸਾਰੀਆਂ ਆਈਆਂ ਨੇ ਸ਼ੁਰੂ ਤੋਂ। ਤੁਸੀਂ ਦੇਖਦੇ ਹੋ ਟੈਟਨਸ ਦੀਆਂ ਵੈਕਸੀਨਸ ਲੱਗਦੀਆਂ ਸੀਗੀਆਂ, ਰੇਬੀਜ਼ ਵਾਲੀਆਂ ਲੱਗ ਰਹੀਆਂ ਸੀਗੀਆਂ, ਫਿਰ ਤੁਹਾਡੇ ਪੋਲੀਓ ਵਾਲੀ ਵੈਕਸੀਨ ਹੁੰਦੀ ਹੈ, ਦੂਸਰੀ ਮੀਜ਼ਲਸ ਵਾਲੀ, ਬਹੁਤ ਸਾਰੀਆਂ ਟੀਬੀ ਵਾਲੀਆਂ ਵੈਕਸੀਨਸ। ਤੇ ਕੋਈ ਵੀ ਵੈਕਸੀਨ ਹੰਡਰਡ ਪਰਸੈਂਟ ਸੇਫ ਨਹੀਂ ਹੁੰਦੀ ਕਦੀ ਵੀ, ਕਦੇ ਵੀ।
ਡਾਕਟਰ ਸਾਹਿਬ, ਜਿਹੜੀ ਵੈਕਸੀਨ ਬਾਰੇ ਲੋਕਾਂ ਦੇ ਵਿੱਚ ਵੀ ਇਹ ਗੱਲ ਪਹਿਲਾਂ ਵੀ ਜਿਹੜੀ ਚੱਲ ਰਹੀ ਸੀ ਕਿ ਇਹਦੇ ਸਾਈਡ ਇਫੈਕਟਸ ਹੋਣਗੇ, ਇਹ ਇਹਦੇ ਨਾਲ ਹਾਰਟ ਅਟੈਕ ਆ ਸਕਦੇ, ਇਹ ਗੱਲਾਂ ਪਹਿਲਾਂ ਵੀ ਹੁੰਦੀਆਂ ਰਹੀਆਂ ਨੇ। ਔਰ ਅੱਜ ਜਦੋਂ ਕੰਪਨੀ ਨੇ ਖੁਦ ਇਹ ਗੱਲ ਐਕਸੈਪਟ ਕੀਤੀ ਹੈ ਤੇ ਕਿਹਾ, ਮੰਨਿਆ ਵੀ ਰੇਅਰ ਕੇਸ ਦੇ ਵਿੱਚ ਇਦਾਂ ਹੋ ਸਕਦਾ, ਤਾਂ ਇਹਦੇ ਵਿੱਚ ਲੋਕਾਂ ਦੇ ਵਿੱਚ ਇੱਕ ਸਹਿਮ ਫੈਲਿਆ ਹੋਇਆ।
ਹੂੰ ਹੂੰ ਹੂੰ
ਤੁਹਾਨੂੰ ਲੱਗਦਾ ਨਹੀਂ ਜੇ ਕੰਪਨੀ ਵੀ ਮੰਨ ਰਹੀ ਹੈ ਤਾਂ ਕਿਤੇ ਨਾ ਕਿਤੇ ਸੱਚਾਈ ਹੈਗੀ ਹੈ?
ਨਹੀਂ, ਉਹ ਕੰਪਨੀ ਇਹ ਤਾਂ ਨਹੀਂ ਕਹਿ ਰਹੀ ਵੀ ਅਹ, ਇਹਦੇ 'ਚ ਕੋਈ ਜ਼ੀਰੋ ਐਡਵਰਸ ਇਫੈਕਟਸ ਨੇ। ਜ਼ੀਰੋ ਐਡਵਰਸ ਇਫੈਕਟਸ ਵਾਲੀ ਜਿਹੜੀ ਮੈਂ ਤੁਹਾਨੂੰ ਗੱਲ ਦੱਸ ਰਿਹਾ ਸੀ, ਉਹ ਤਾਂ ਹੈ ਹੀ ਨਹੀਂ, ਕਿਸੇ ਕਿਸੇ ਵੀ ਵੈਕਸੀਨ 'ਚ ਹੈ ਨਹੀਂ, ਜਿਹੜੀਆਂ ਅਹ, ਜਿਨ੍ਹਾਂ ਨੂੰ ਪੰਜ ਪੰਜ ਸੌ ਸਾਲ ਲੱਗੇ ਬਣਨ ਵਾਸਤੇ।
ਹਾਂ
ਹਾਂ, ਇਹ ਗੱਲ ਜ਼ਰੂਰ ਆਈ ਸੀ ਕਿ ਇਹ ਜਿਹੜੀ ਕੋਵਿਡ ਵਾਲੀ ਵੈਕਸੀਨ ਸੀਗੀ, ਇਹ ਵੈਕਸੀਨ ਬੜੀ ਫਾਸਟ ਬਣੀ, ਇੰਨੇ ਇੱਕ ਸ਼ਾਰਟ ਸ਼ਾਰਟ ਪੀਰੀਅਡ ਦੇ ਵਿੱਚ ਬਣੀ।
ਟੈਸਟ ਕਰਨ ਦਾ ਟਾਈਮ ਨਹੀਂ ਲੱਗਿਆ।
ਨਹੀਂ, ਟੈਸਟ ਕੀਤਾ ਲੇਕਿਨ ਲਿਮਟਿਡ। ਫਿਰ ਇਹਨਾਂ ਨੇ ਇੱਕ ਵਰਡ ਜਿਹੜਾ ਯੂਜ਼ ਕਰ ਲਿਆ ਨਾ, ਐਮਰਜੈਂਸੀ ਅਸੀਂ ਲਾਈ ਹੈ। ਠੀਕ ਹੈ, ਮੈਂ ਮੈਂ ਇਸ ਗੱਲ ਨੂੰ ਮੰਨਦਾ ਕਿ ਉਦੋਂ ਪੈਂਡੈਮਿਕ ਸੀਗਾ ਤੇ ਜੋ ਮੈਡੀਕਲ ਪ੍ਰੋਫੈਸ਼ਨਲ ਕਹਿ ਰਹੇ ਸੀਗੇ, ਦੇਖੋ ਪੋਲੀਟੀਸ਼ੀਅਨਸ ਤੇ ਉਹਦੇ ਨਾਲ ਹੀ ਚੱਲਣਾ ਸੀਗਾ ਵਿੱਚ। ਲੇਕਿਨ ਸ- ਅਹ, ਉਹ ਇਸ਼ੂ ਇਹ ਸੀ ਕਿ ਸਾਈਡ ਇਫੈਕਟ ਜਿਹੜੇ ਆਏ ਹੈ, ਜਿਹਦੇ ਬਾਰੇ ਬਿਨਾਂ ਹੀ ਅਹ, ਉਹਦੇ ਕੋਈ ਡਾਟਾ ਸਪੋਰਟ ਦੇ ਉਸ ਨੂੰ ਇੰਨਾ ਕੁ ਹਾਈਪਰ ਪਬਲਿਕ ਦੇ ਵਿੱਚ ਕਰਦਾ ਕਿ ਆਮ ਬੰਦਾ ਤੇ ਫਿਰ ਪਹਿਲਾਂ ਕਰੋਨਾ ਤੋਂ ਘਬਰਾਇਆ ਹੋਇਆ, ਹੁਣ ਉਹ ਫਿਰ ਉਹ ਡਬਲ ਘਬਰਾਉਣ ਲੱਗ ਗਿਆ ਵਿੱਚ। ਜਿਹੜਾ ਕਿ ਮੈਂ ਤੁਹਾਡੇ ਮੀਡੀਆ ਦੇ ਥਰੂ ਕਹਿਣਾ ਚਾਹੁੰਦਾ ਕਿ ਵੈਕਸੀਨ ਲੱਗ ਚੁੱਕੀ ਹੋਈ ਹੈ, ਦੋ ਹਜ਼ਾਰ ਇੱਕੀ ਔਰ ਬਾਈ ਤੱਕ ਹੀ ਲੱਗੀ ਹੈ ਨਾ, ਉਸ ਤੋਂ ਬਾਅਦ ਤਾਂ ਲੱਗੀ ਨਹੀਂ।
ਹਾਂਜੀ। ਹੂੰ।
ਤਾਂ ਇਸ ਕਰਕੇ ਹੁਣ ਉਹਦਾ ਸ- ਕੋਈ ਸਾਈਡ ਇਫੈਕਟ ਜ਼ਿਆਦਾ ਆਉਣ ਦੇ ਕੋਈ ਚਾਂਸਸ ਨਹੀਂ ਹੈ। ਲੇਕਿਨ ਦੂਸਰਾ ਇਹ
ਕਿੰਨਾ ਕੁ ਟਾਈਮ ਡਾਕਟਰ ਸਾਹਿਬ ਲੱਗ ਜਾਂਦਾ ਵੀ ਵੈਕਸੀਨ ਦੇ ਜਿਹੜੇ ਸਾਈਡ ਇਫੈਕਟ ਆਉਣ ਦੇ ਲਈ ਕਿੰਨਾ ਕੁ ਟਾਈਮ ਲੱਗ ਜਾਂਦਾ?
ਆਪਾਂ ਹਾਂ, ਉਹ ਉਹੀ ਮੈਂ ਗੱਲ ਕਰ ਰਿਹਾ ਕਿ ਉਹ ਅ, ਜਿਵੇਂ ਕਿ ਵੈਕਸੀਨ ਬਾਰੇ ਇਹ ਮੰਨਿਆ ਗਿਆ ਸੀਗਾ ਕਿ ਇਹਦੇ ਤੇ ਬਾਡੀ ਤੇ ਇਫੈਕਟ ਜਿਹੜਾ ਤਿੰਨ ਮਹੀਨੇ ਤੋਂ ਤਕਰੀਬਨ ਛੇ ਮਹੀਨੇ ਤੱਕ ਸ- ਸੀਗਾ।
ਹੂੰ
ਤਾਂ ਉਸ ਪੀਰੀਅਡ ਦੇ ਦੌਰਾਨ ਕੋਈ ਅ, ਜਿਹੜਾ ਹੈਗਾ ਉਹ ਆ ਗਿਆ ਹੋਵੇ ਤਾਂ ਠੀਕ ਹੈ। ਅੱਜ ਤੇ ਅੱਜ ਤਾਂ ਤੁਸੀਂ ਵੈਸੇ ਵੀ ਸੇਫ ਹੋ, ਠੀਕ ਹੈ।
ਹੂੰ।
ਦੂਸਰਾ ਇਹ ਹੈਗਾ, ਜਿੱਥੇ ਆਪਾਂ ਗੱਲ ਅ, ਅਸਲ 'ਚ ਸ਼ੁਰੂ ਹੁੰਦੀ ਹੈ, ਉਹ ਹੈਗੀ ਹੈ ਜਿਹੜੀ ਉਹ AstraZeneca ਵਾਲੀ ਕੰਪਨੀ ਹੈ। ਉਹਨਾਂ ਨੇ ਇੰਗਲੈਂਡ ਦੇ ਵਿੱਚ ਦੋ ਹਜ਼ਾਰ ਇੱਕੀ 'ਚ ਇੱਕ ਕੇਸ ਹੋਇਆ ਸੀਗਾ, ਉਹਨਾਂ ਨੇ ਕੰਪਨਸੇਸ਼ਨ ਦਾ ਕੇਸ ਪਾਇਆ ਹੋਇਆ ਬੇਸਿਕਲੀ।
ਹੂੰ
ਕੰਪਨਸੇਸ਼ਨ ਦੇ ਕੇਸ ਦੇ ਵਿੱਚ ਉੱਥੇ ਜਦੋਂ ਉਹਨਾਂ ਨੇ ਐਡਮਿਟ ਕੀਤਾ, ਇੱਕ ਟਰਮ ਜੇ ਤੁਸੀਂ ਵੀ ਸੁਣੀ ਹੈ, ਉਹ ਹੈਗੀ ਹੈ T T S.
ਹੂੰ।
T T S ਹੁੰਦੀ ਹੈ ਥ੍ਰੋਮਬੋਸਿਸ ਐਂਡ ਥ੍ਰੋਮਬੋਸਾਈਟੋਪੀਨਿਕ ਸਿੰਡਰੋਮ। ਥ੍ਰੋਮਬੋਸਿਸ ਦਾ ਮਤਲਬ ਹੁੰਦਾ ਹੈ ਕਿ ਬਲੱਡ ਦਾ ਕਲੌਟ ਬਣ ਸਕਦਾ, ਜਿਹੜਾ ਕਲੌਟ ਬਣਿਆ ਹੋਇਆ ਉਹ ਕਿਤੇ ਵੀ ਜਾ ਸਕਦਾ, ਦਿਮਾਗ ਵਿੱਚ ਵੀ ਜਾ ਸਕਦਾ, ਹਾਰਟ ਵਿੱਚ ਵੀ ਜਾ ਸਕਦਾ, ਤੁਹਾਡੇ ਲੰਗਸ ਵਿੱਚ ਜਾ ਸਕਦਾ, ਕਿਡਨੀ ਜਾਂ ਸਰੀਰ ਦੇ ਕਿਸੇ ਵੀ ਹਿੱਸੇ 'ਚ ਜਾ ਸਕਦਾ।
ਹਾਂ ਹਾਂ
ਇਸੇ ਤਰ੍ਹਾਂ ਜਿਹੜਾ ਥ੍ਰੋਮਬੋਸਾਈਟੋਪੀਨੀਆ ਹੁੰਦਾ ਹੈ, ਥ੍ਰੋਮਬੋਸਾਈਟੋਪੀਨੀਆ ਦਾ ਮਤਲਬ ਹੁੰਦਾ ਹੈ ਕਿ ਤੁਹਾਡੀ ਬਾਡੀ ਦੇ ਵਿੱਚ ਉਹ ਜਿਹੜੇ ਪਲੇਟਲੈਟ ਸੈੱਲਸ, ਇਹਨੂੰ ਆਪਾਂ ਸੈੱਲ ਹੀ ਸਿਰਫ ਕਹਿ ਦਿੰਦੇ ਹਾਂ ਵਿੱਚ, ਉਹ ਘੱਟ ਜਾਂਦੇ ਆ, ਜਿਵੇਂ ਡੇਂਗੂ 'ਚ ਘਟਦੇ ਸੀਗੇ, ਹੈ ਨਾ, ਉਹਦੇ ਨਾਲ ਫਿਰ ਤੁਹਾਡੇ ਸਰੀਰ 'ਚ ਬਲੀਡਿੰਗ ਹੋ ਸਕਦੀ ਹੈ ਵਿੱਚ ਜਿਹੜੀ ਹੈਗੀ।
ਹੂੰ
ਸੋ ਇਹ ਸਿੰਡਰੋਮ ਦਾ ਮਤਲਬ ਹੁੰਦਾ ਹੈ ਕਿ ਜਦੋਂ ਇੱਕ ਬਿਮਾਰੀ ਨਹੀਂ, ਜਦੋਂ ਜ਼ਿਆਦਾ ਬਿਮਾਰੀਆਂ ਇਕੱਠੀਆਂ ਹੋਣ, ਉਹਨੂੰ ਫਿਰ ਆਪਾਂ ਸਿੰਡਰੋਮ ਕਹਿ ਦਿੰਦੇ ਹਾਂ ਵਿੱਚ। ਜਿਵੇਂ ਮੈਂ ਦੋ ਵਰਡ ਯੂਜ਼ ਕਰ ਲਏ ਨਾ ਹੁਣ, ਥ੍ਰੋਮਬੋਸਿਸ ਵੀ ਕਰ ਲਿਆ, ਕਲੌਟ ਵੀ ਕਰ ਲਿਆ ਤੇ ਉਧਰਲੇ ਪਾਸੇ ਘਟਣ ਵਾਲੀ ਗੱਲ ਵੀ ਕਰ ਲਈ ਵਿੱਚ। ਤਾਂ ਉਹ ਉਹ ਕੇਸ ਦੇ ਵਿੱਚ ਕੰਪਨਸੇਸ਼ਨ ਦੇ ਵਿੱਚ ਕੰਪਨੀ ਨੇ ਇਹ ਗੱਲ ਮੰਨੀ ਹੈ ਕਿ ਇਹ ਰੇਅਰ ਚਾਂਸ ਹੋ ਸਕਦਾ ਹੈ। ਸੋ ਰੇਅਰ ਵਰਡ ਤਾਂ ਲੋਕਾਂ ਨੇ ਛੱਡ ਦਿੱਤਾ, ਉਹਨਾਂ ਨੇ ਉੱਪਰੋਂ ਹੀ ਚੱਕ ਲਿਆ ਬਸ ਉਸ ਨੂੰ। ਹੁਣ ਉਹ ਉਹ ਜਿਹੜਾ ਉਹ ਉੱਪਰੋਂ ਚੱਕਿਆ ਹੋਇਆ ਵਰਡ, ਉਹ ਠੀਕ ਨਹੀਂ ਹੈ, ਕਿਉਂਕਿ ਕੋਈ ਬਹੁਤ ਵੱਡੇ ਕੇਸ ਰਿਪੋਰਟਡ ਨਹੀਂ ਹੋਏ। ਹਾਂ, ਇਹ ਬਹੁਤ ਹੀ ਰੇਅਰ ਕੇਸ ਜਿਹੜਾ ਹੈਗਾ ਉਹ ਵਿੱਚ ਤਕਰੀਬਨ india 'ਚ ਤਾਂ ਅੱਜ ਤੱਕ ਬਹੁਤ ਹੀ ਲਿਮਟਿਡ ਜਿਹੀ ਗੱਲ ਆ ਰਹੀ ਹੈ, ਜਦੋਂ ਕਿ india ਐਡਾ ਵੱਡਾ ਕੰਟਰੀ ਹੈ ਵਿੱਚ ਉਹਦੇ ਇੰਗਲੈਂਡ ਦੇ ਮੁਕਾਬਲੇ 'ਚ ਤਾਂ ਬਹੁਤ ਜ਼ਿਆਦਾ ਵੱਡਾ ਕੰਟਰੀ ਹੈ। ਸੋ ਇੱਥੇ ਤਾਂ ਵੈਕਸੀਨ ਜਿਹੜੀ ਹੈਗੀ ਆ ਉਹ ਕਰੋੜਾਂ ਤੇ ਬਲਕਿ ਸੈਂਕੜਿਆਂ ਦੇ ਹਿਸਾਬ ਨਾਲ ਜਿਹੜੀ ਹੈਗੀ ਆ ਉਹ ਜਦੋਂ ਲੱਗੀ। ਸੋ ਇਸ ਕਰਕੇ ਇਹ ਹੈਗਾ ਕਿ ਇਹਦੇ ਹੋਰ ਵੀ ਹੋ ਸਕਦੇ ਆ, ਇੱਦਾਂ ਦੀ ਕੋਈ ਡਾਇਰੈਕਟ ਕੋਈ ਇਨਫੋਰਮੇਸ਼ਨ ਨਹੀਂ ਹੈਗੀ ਕਿ ਹੁਣ ਹਾਰਟ ਅਟੈਕ।
ਇੰਨੀ ਜਿਹੜੀ ਚਰਚਾ ਜਿਹੜੀ ਹੋ ਰਹੀ ਹੈ, ਇਸ ਇਹਦੇ ਪਿੱਛੇ ਕਾਰਨ ਕੀ ਲੱਗਦਾ?
ਉਹ ਚਰਚਾ ਤਾਂ ਲੋਕ ਇਹਦੇ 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 ਪਿੱਛੇ ਜਿਹੜਾ ਹੈਗਾ ਫੇਕ ਮੀਡੀਆ ਜਿਹੜਾ ਹੈਗਾ, ਰਿਪੋਰਟਸ ਜਿਹੜੀ ਹੈਗੀਆਂ ਨੇ, ਉਹ ਤੱਕਿਆ ਤੇ ਤੱਕਿਆ ਜਿਹੜਾ ਸਾਰਾ ਕਿਸੇ ਨੇ ਅੱਗੇ ਅੱਗੇ ਉਸ ਨੂੰ ਸੁਣਾਤਾ ਉਹਨੇ। ਦੂਸਰਾ india ਜਿਹੜਾ ਹੈਗਾ ਨਾ, ਇਹਦੇ 'ਚ ਹਰ ਗੱਲ ਦੇ ਉੱਤੇ ਪੋਲੀਟਿਕਸ ਹੁੰਦੀ ਹੈ। ਅੱਜ ਜਿਹੜੀ ਹੈਗੀਆਂ ਇਲੈਕਸ਼ਨਾਂ ਚੱਲ ਰਹੀਆਂ ਨੇ ਤੇ ਕੁਛ ਉਹ ਲੋਕ ਜਿਹੜੇ, ਮੈਂ ਦੋ ਗੱਲਾਂ ਕਹਿਣਾ ਹੁੰਦਾ ਕਿ india ਦੇ ਵਿੱਚ ਜਦੋਂ ਪਤਾ ਲੱਗ ਜਾਏ ਨਾ ਕਿਸੇ ਨੂੰ ਵੀ ਕਿ ਮੈਨੂੰ ਇੱਥੋਂ ਸ਼ਾਇਦ ਕੋਈ ਕੰਪਨਸੇਸ਼ਨ ਮਿਲੂਗੀ, ਹੈ ਨਾ, ਤੇ ਲੋਕ ਰੌਲਾ ਪਾ ਲੈਂਦੇ ਆ। ਨੰਬਰ ਟੂ, ਜਿਹੜੇ ਲੋਕ ਪੋਲੀਟੀਕਲੀ ਇੱਕ ਦੂਸਰੇ ਦੇ ਵਿਰੁੱਧ ਹੈਗੇ ਨੇ, ਉਹ ਵੀ ਫਿਰ ਰੌਲਾ ਪਾਉਂਦੇ ਆ ਵਿੱਚ ਜਿਹੜੀ ਹੈਗੀ ਹੈ। ਤੇ ਇਹ ਆਪਣੇ ਤਾਂ ਤੁਸੀਂ ਦੇਖੋ, ਜਦੋਂ ਵੈਕਸੀਨ ਲੱਗੀ ਸੀ ਉਦੋਂ ਕਿੰਨਾ ਰੌਲਾ ਪਿਆ ਸੀਗਾ ਕਿ ਮੋਦੀ ਦੀ ਵੈਕਸੀਨ, ਮੋਦੀ ਦੀ ਵੈਕਸੀਨ, ਮੋਦੀ ਦੀ ਵੈਕਸੀਨ ਦੇ ਨਾਲ ਮਤਲਬ ਜੇ ਮੋਦੀ ਪ੍ਰਾਈਮ ਮਿਨਿਸਟਰ ਹੈਗਾ ਮੰਨ ਲਓ, ਹੈ ਨਾ, ਜਾਂ ਹੈਗੇ ਸੀ ਮੰਨਣਾ ਕੀ ਆ ਤੁਸੀਂ, ਤੇ ਉਹ ਜੇ ਵੈਕਸੀਨ ਲੱਗੀ ਸੀ ਤਾਂ ਸਾਰੇ ਵਰਲਡ 'ਚ ਲੱਗੀ ਸੀ,
ਹਾਂ
ਮਤਲਬ ਆਪਣੇ ਕਿਸੇ ਵੈਲਫੇਅਰ ਵਾਸਤੇ ਲੱਗੀ ਸੀ। ਠੀਕ ਹੈ, ਉਹ ਫਾਸਟ ਬਣ ਗਈ ਜਿੰਨੀ ਉਹ ਉਨੀ ਫਾਸਟ ਜਿਹੜੀ ਹੈਗੀ। ਮੈਂ ਵੀ ਉਦੋਂ ਥੋੜ੍ਹਾ ਓਬਜੈਕਸ਼ਨ ਕੀਤਾ ਸੀ ਇਸ ਗੱਲ ਦੇ ਉੱਤੇ ਵੀ ਸਾਰੇ ਟਰਾਇਲ ਹੋ ਜਾਣੇ ਚਾਹੀਦੇ, ਪਰ ਇਹਨਾਂ ਨੇ ਇੱਕ ਵਰਡ ਜਿਹੜਾ ਯੂਜ਼ ਕੀਤਾ ਸੀ ਨਾ, ਐਮਰਜੈਂਸੀ ਟਰਾਇਲ, ਅਸੀਂ ਵੈਕਸੀਨ ਲਗਾਤੀ ਹੈ। ਮੈਂ ਉਸ 'ਤੇ ਐਕਚੁਅਲੀ ਓਬਜੈਕਸ਼ਨ ਕੀਤਾ ਸੀ ਵੀ ਐਮਰਜੈਂਸੀ ਟਰਾਇਲ ਨਾਂ ਦੀ ਕੋਈ ਚੀਜ਼ ਨਹੀਂ ਹੁੰਦੀ, ਤੁਸੀਂ ਵੈਕਸੀਨ ਜਿਹੜੀ ਹੈ ਪ੍ਰੋਪਰ ਟਰਾਇਲ ਹੋਣੇ ਚਾਹੀਦੇ ਆ ਤੇ ਉਸ ਤੋਂ ਬਾਅਦ ਵੈਕਸੀਨ ਜਿਹੜੀ ਹੈਗੀ ਲੱਗਣੀ ਚਾਹੀਦੀ।
ਹਾਂ ਪ੍ਰੋਪਰ ਟਰਾਇਲ ਕਰੋ।
ਪਰ ਚਲੋ, ਕਿਉਂਕਿ ਉਹ ਵੈਕਸੀਨ ਉਦੋਂ ਇੰਨਾ ਸਮਾਂ ਨਹੀਂ ਸੀਗਾ, ਇੰਨਾ ਸਮਾਂ ਤੁਸੀਂ ਵੇਟ ਨਹੀਂ ਕਰ ਸਕਦੇ ਸੀ ਜਿੰਨੀਆਂ ਆਪਾਂ ਪਹਿਲੀਆਂ ਵੈਕਸੀਨਸ ਬਣਾਈਆਂ ਨੇ, ਕਈ ਕਈ ਸੌ ਸਾਲ ਵੀ ਲੱਗੇ ਵਿੱਚ ਜਿਹੜੀ ਹੈਗੀ। ਮੈਂ ਇੱਕ ਡਿਟੇਲ ਹਿਸਟਰੀ ਪੜ੍ਹ ਰਿਹਾ ਸੀ, ਕਈ ਵੈਕਸੀਨਸ ਨੂੰ ਕਈ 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 ਸੌ ਸਾਲ ਲੱਗੇ, ਕਈ ਕਈ ਬਣੀਆਂ ਹੀ ਨਹੀਂ, ਜਿਵੇਂ ਏਡਸ ਦੀ ਬਹੁਤ ਟਰਾਈ ਕੀਤੀ ਵੈਕਸੀਨ ਬਣਦੀ, ਉਹ ਲ- ਬਣੀ ਨਹੀਂ ਵਿੱਚ ਜਿਹੜੀ ਹੈਗੀ ਹੈ, ਕਈਆਂ ਨੂੰ ਕਈ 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 ਸਾਲ ਲੱਗੇ ਵਿੱਚ ਜਿਹੜੇ ਹੈਗੇ। ਸੋ ਇੱਥੇ ਆਣ ਕੇ ਸਾਨੂੰ ਜਿਹੜਾ ਡਾਊਟ ਸੀਗਾ ਉਹ ਤਾਂ ਸਾਡੇ ਪ੍ਰੋਫੈਸ਼ਨ ਨਾਲ ਰਿਲੇਟਡ ਹੈ ਨਾ, ਉਹਦਾ ਪੋਲਿਟਿਕਸ ਨਹੀਂ ਹੋਣੀ ਚਾਹੀਦੀ ਨਾ ਉਹਦੇ ਤੇ।
ਪੋਲਿਟਿਕਸ।
ਹਾਂ,
ਫਿਰ ਲੋਕਾਂ ਨੂੰ ਅੱਜ ਡਰਨ ਦੀ ਲੋੜ ਹੈਗੀ ਹੈ ਜੀ, ਜਿਹੜਾ ਜਿਹੜਾ ਰੌਲਾ ਰੱਪਾ ਚੱਲ ਰਿਹਾ ਹੈ?
ਨਹੀਂ ਨਹੀਂ ਲੋਕ ਨਹੀਂ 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 ਨਹੀਂ, ਲੋਕ ਜਿਸ ਢੰਗ ਨਾਲ ਪ੍ਰੈਜੈਂਟੇਸ਼ਨ ਕਰਨ ਕਰ ਰਹੇ ਨੇ ਉਸ ਢੰਗ ਨਾਲ ਲੋਕਾਂ ਨੂੰ ਡਰਨ ਦੀ ਜ਼ਰੂਰਤ ਨਹੀਂ ਹੈਗੀ। ਹਰ ਗੱਲ ਜਿਹੜੀ ਹੈਗੀ ਆ ਉਸ ਨੂੰ ਤੁਸੀਂ ਵੈਕਸੀਨ ਨਾਲ ਜੋੜ ਕੇ ਨਹੀਂ ਦੇ ਸਕਦੇ, ਨਾ ਹੀ ਉਹਨੂੰ ਤੁਸੀਂ ਕਾਰਪੋਰੇਟ ਹਾਊਸਿਸ ਨਾਲ ਜੋੜ ਕੇ ਦੇ ਸਕਦੇ ਹੋ, ਨਾ ਹੀ ਤੁਸੀਂ ਉਸ ਨੂੰ ਪੋਲੀਟੀਕਲ ਸਿਸਟਮ ਦੇ ਨਾਲ ਜੋੜ ਕੇ ਦੇਖ ਸਕਦੇ ਹੋ। ਉਹ ਵੈਕਸੀਨ ਦੇ ਐਡਵਰਸ ਇਫੈਕਟ ਹੋ ਸਕਦੇ, ਉਹਦੀ ਡਿਸਕਸ਼ਨ ਹੋਣੀ ਚਾਹੀਦੀ ਹੈ। ਜਿਸ ਤਰ੍ਹਾਂ ਮੈਂ ਕਿਹਾ ਕਿ ਇਹ ਇਹ ਜਿਹੜਾ ਟੀ ਟੀ ਐਸ ਵਾਲਾ ਹੋਇਆ ਜਾਂ ਕਈ ਵਾਰੀ ਆਇਆ ਸੀਗਾ ਕਿ ਤੁਹਾਡੇ ਜੁਆਇੰਟਸ ਦੇ ਵਿੱਚ ਸੋਜਿਸ਼ ਹੋ ਗਈ, ਪਰ ਉਹ ਤਾਂ ਇਮੀਡੀਏਟ ਸੀ ਨਾ, ਉਦੋਂ ਹੀ ਜਦੋਂ ਹੋਣਾ ਸੀਗਾ ਚਾਰ ਛੇ ਹਫ਼ਤਿਆਂ 'ਚ, ਅੱਠ ਹਫ਼ਤਿਆਂ 'ਚ।
ਹੂੰ
ਇਹ ਥੋੜ੍ਹੀ ਹੈ ਕਿ ਉਹ ਸਾਲਾਂ ਬੱਧੀ ਹੁਣ ਜਿਹੜਾ ਹੈਗਾ, ਔਰ ਤੁਸੀਂ ਵੈਕਸੀਨ ਉਦੋਂ ਦੀ ਲੱਗੀ ਹੋਈ ਹੈ ਤੇ ਹੁਣ ਤੁਹਾਡੇ ਗੋਡੇ ਦੁਖਣ ਲੱਗ ਜਾਂਦੇ, ਤੁਸੀਂ ਕਹਿ ਦਿਓ ਜੀ ਬਸ ਉਹ ਗੋਡੇ ਉਹਦੇ ਕਰਕੇ ਦੁਖੇ ਨੇ, ਜਾਂ ਉਦੋਂ ਤੁਸੀਂ ਜਿਹੜੀ ਹੈਗੀ ਹੈ ਲੱਗੀ ਸੀ ਤੇ ਤੁਹਾਡੇ ਹਾਰਟ 'ਚ ਕੋਈ ਸੋਜਿਸ਼ ਆਈ ਸੀ ਤੇ ਤੁਸੀਂ ਹੁਣ ਚਾਰ ਸਾਲਾਂ ਬਾਅਦ ਕਹਿਣ ਲੱਗ ਜਾਓਗੇ ਉਹ ਉਹਦੇ ਕਰਕੇ ਆਈ ਸੀ। ਇਸ ਤਰ੍ਹਾਂ ਨਹੀਂ ਹੈਗਾ। ਇਹ india ਤਾਂ ਇੱਕ ਬੜਾ ਹੀ ਲਾਈ ਲੱਗ ਜਿਹਾ ਤੇ ਭੰਬਲ ਭੂਸੇ ਜਿਹੇ ਵਾਲਾ ਕੰਟਰੀ ਹੈ।
ਡਾਕਟਰ ਸਾਹਿਬ, ਇਹ ਗੱਲਾਂ ਜਿਵੇਂ
ਇਹ ਫੈਕਟਸ ਨਹੀਂ ਚੱਲਦਾ, ਫੈਕਟਸ ਤੇ ਨਹੀਂ ਚੱਲਦਾ ਇਹ india ਕੋਈ ਫੈਕਟਸ ਤੇ ਚੱਲਣ ਵਾਲਾ ਕੰਟਰੀ ਨਹੀਂ ਹੈ ਇਹ। ਇਹ ਤਾਂ ਸਿਰਫ ਇੱਥੋਂ ਸੁਣਿਆ ਉੱਧਰ ਨੂੰ ਤੱਕ, ਸਵੇਰ ਤੋਂ ਲੈ ਕੇ ਸ਼ਾਮ ਤੱਕ ਇੰਨੀਆਂ ਸੋਸ਼ਲ ਮੀਡੀਆ ਦੇ ਉੱਤੇ ਤੁਹਾਡੀਆਂ ਜਿਹੜੀਆਂ ਨੇ ਉਹ ਵੀ ਰੂਮਰਸ ਆਉਂਦੀਆਂ ਨੇ, ਫਿਰ ਲੋਕ ਉਸ ਨੂੰ ਮੰਨ ਜਾਂਦੇ ਆ।
ਰਿਊਮਰਸ ਫਲਾਈ ਹੂੰ
ਤੁਸੀਂ ਤੁਸੀਂ ਦੇਖਿਆ ਉਦੋਂ ਤੁਸੀਂ ਵੀ ਕਈ ਵਾਰੀ ਮੇਰੇ ਨਾਲ ਇੰਟਰ ਵਿੱਚ ਕੋਵਿਡ ਦੇ ਦੌਰਾਨ ਵੀ ਆਪਣੀ ਜਿਹੜੀਆਂ ਡਿਸਕਸ਼ਨਸ ਹੋਈਆਂ ਸੀਗੀਆਂ ਵੱਖਰੇ ਵੱਖਰੇ ਟੀਵੀ ਤੇ ਨਾ, ਤੇ ਕੋਈ ਕਹਿੰਦਾ ਸੀ ਕਿਡਨੀ ਕੱਢ ਕੇ ਲੈ ਗਿਆ, ਕੋਈ ਕਹਿੰਦਾ ਦਿਲ ਕੱਢ ਕੇ ਲੈ ਗਿਆ, ਕੋਈ ਪਤਾ ਨਹੀਂ ਕੀ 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 ਕੁਝ ਲੋਕ ਕਹੀ ਜਾਂਦੇ ਸੀ।
ਹੋਈ ਹੈ।
ਮਤਲਬ ਉਹਦੇ ਨਾਲ ਮੈਡੀਸਨ science ਦੇ ਨਾਲ ਰਿਲੇਟਡ ਜਿਹੜੀਆਂ ਫੈਕਟਸ ਤੇ ਬੇਸਡ ਗੱਲ ਬਹੁਤ ਘੱਟ ਹੁੰਦੀ ਸੀ ਤੇ ਭੰਬਲ ਭੂਸੇ ਜਿਹੜੇ ਹੈਗੇ ਉਹ ਜ਼ਿਆਦਾ ਪਾਏ ਜਾਂਦੇ ਸੀ।
ਡਾਕਟਰ ਸਾਹਿਬ, ਕੁਝ ਡਾਕਟਰ ਵੀ ਜਿਵੇਂ ਡਾਕਟਰ ਅਮਰ ਸਿੰਘ ਆਜ਼ਾਦ ਹੋਣਾ ਨੇ ਵੀ ਇਹ ਖਦਸ਼ੇ ਪਹਿਲਾਂ ਜ਼ਾਹਰ ਕੀਤੇ ਸੀ ਔਰ ਲੋਕ ਵੀ ਕਹਿ ਰਹੇ ਆ, ਜਿਵੇਂ ਹੁਣ ਇਹ ਗੱਲਾਂ ਆਈਆਂ ਸੋਸ਼ਲ ਮੀਡੀਆ, ਲੋਕ ਕਹਿੰਦੇ ਵੀ ਸਾਡੇ ਨਾਲ ਵੀ ਹੋਇਆ ਔਰ ਘਟਨਾਵਾਂ ਇਹੋ ਜਿਹੀਆਂ ਵਾਪਰੀਆਂ ਵੀ ਵੀ ਬਾਹਰਲੇ ਦੇਸ਼ਾਂ 'ਚ ਜਿਹੜੇ ਬੱਚੇ ਗਏ ਹੋਏ ਆ, ਕੋਈ ਚੌਵੀ ਸਾਲ ਦਾ, ਕੋਈ ਇੱਕੀ ਸਾਲ ਦਾ, ਹਾਰਟ ਦੇ ਅਟੈਕ ਉਹਨਾਂ ਨੂੰ ਆਏ ਹੈਗੇ, ਉਹ ਘਟਨਾਵਾਂ।
ਅਮਰ ਨਹੀਂ ਨਹੀਂ ਉਹ ਲੋਕ ਹੂੰ ਹਾਂ ਨਹੀਂ ਉਹ ਤੁਸੀਂ ਨਹੀਂ, ਪਹਿਲੀ ਗੱਲ ਤਾਂ ਇਹ ਹੈਗੀ ਹੈ ਕਿ ਜਦੋਂ ਅਸੀਂ ਕਿਸੇ ਡਿਜ਼ੀਜ਼ ਨੂੰ ਡਾਇਗਨੋਸ ਕਰਨਾ, ਜਿਵੇਂ ਮੈਂ ਟੀ ਟੀ ਐਸ ਦਾ ਨਾਮ ਵੀ ਲਿਆ, ਮੈਂ ਹਾਰਟ ਦਾ ਨਾਮ ਵੀ ਲਿਆ, ਉਹ ਉਨੀ ਦੇਰ ਤੱਕ ਨਹੀਂ ਤੁਸੀਂ ਕਨਫਰਮੇਸ਼ਨ ਕਰ ਸਕਦੇ ਜਿੰਨੀ ਦੇਰ ਤੁਹਾਡਾ ਪੋਸਟਮਾਰਟਮ ਨਹੀਂ ਹੁੰਦਾ। ਡੈਥ ਤੋਂ ਬਾਅਦ ਪੋਸਟਮਾਰਟਮ, ਉਸ ਤੋਂ ਪਹਿਲਾਂ ਇਨਵੈਸਟੀਗੇਸ਼ਨਸ ਹੁੰਦੀਆਂ ਨੇ ਜਿਹੜੀਆਂ ਹੈਗੀਆਂ। ਬਿਨਾਂ ਇਨਵੈਸਟੀਗੇਸ਼ਨ ਤੁਸੀਂ ਕਿਸੇ ਬਿਮਾਰੀ ਨੂੰ ਨਹੀਂ ਕਹਿ ਸਕਦੇ। ਚਲੋ I am sorry ਕਿ ਡਾਕਟਰ ਅਮਰ ਸਿੰਘ ਆਜ਼ਾਦ ਹੁਣ ਇਸ ਦੁਨੀਆ 'ਚ ਨਹੀਂ ਰਹੇ, ਇਸ ਕਰਕੇ ਉਹਦੇ ਬਾਰੇ ਬੋਲਣਾ ਤਾਂ ਠੀਕ ਨਹੀਂ ਮੈਂ ਸਮਝਦਾ। ਲੇਕਿਨ ਇਹ ਜਿਹੜੀ ਤੁਸੀਂ ਹਾਰਟ ਅਟੈਕ ਦੀ ਗੱਲ ਕੀਤੀ ਹੈ, ਖਾਸ ਕਰਕੇ ਤੁਸੀਂ ਦੇਖਿਆ ਬਹੁਤੇ ਸਾਰੇ ਕੇਸਿਸ ਆਏ ਹੈ ਆਪਣਾ ਕੈਨੇਡਾ ਦੇ ਵਿੱਚ।
ਹੂੰ
ਤੇ I am sorry ਕਿ ਮੈਂ ਅੱਗੇ ਵੀ ਇੱਕ ਦੋ ਵੀਡੀਓ ਤੇ ਮੇਰੀ ਪਹਿਲਾਂ ਵੀ ਗੱਲ ਹੋਈ ਹੈ ਟੀਵੀ ਚੈਨਲਸ ਤੇ, ਮੈਂ ਕਿਹਾ ਕਿ ਮੈਂ ਇਸ ਕਰਕੇ ਇਸ ਗੱਲ ਦੇ ਨਾਲ ਐਗਰੀ ਨਹੀਂ ਕਰਦਾ ਕਿ ਪਹਿਲੀ ਗੱਲ ਤਾਂ ਉਹਨਾਂ ਦਾ ਪੋਸਟਮਾਰਟਮ ਨਹੀਂ ਹੋਇਆ। ਨੰਬਰ ਟੂ, ਜੋ ਮੇਰੇ ਕੋਲ ਇਨਫੋਰਮੇਸ਼ਨ ਉੱਥੇ ਦੀ ਹੈਗੀ ਹੈ, ਉੱਥੇ ਇਹ ਬੱਚੇ ਜਿਹੜੇ ਹੈਗੇ ਨੇ ਇਹ ਡਰੱਗਸ ਲੈਂਦੇ ਆ, ਔਰ ਉੱਥੇ ਜਿਹੜੀ ਇੱਕ ਡਰੱਗ ਜਿਹੜੀ ਹੈਗੀ, ਜਿਹੜੀ ਇੱਥੇ ਆਪਾਂ ਚਿੱਟੇ ਚਿੱਟੇ ਦੀ ਗੱਲ ਕਰਦੇ ਆ, ਉਹਦੇ 'ਚ ਜਿਹੜੀ ਰਲੀ ਹੋਈ ਜਿਹੜੀ ਡਰੱਗ ਹੈਗੀ ਆ ਉਹ ਤਾਂ ਬਹੁਤ ਜ਼ਿਆਦਾ ਖਤਰਨਾਕ ਹੈ, ਫੈਂਟਨਲ ਨਾਮ ਹੈ ਉਸਦਾ।
ਹੂੰ ਹੂੰ
ਹਾਂ, ਤੇ ਉਹ ਉਹਦੀ ਓਵਰਡੋਸਿਸ ਜਿਹੜੀਆਂ ਹੈਗੀਆਂ, ਓਵਰਡੋਸਿਸ ਦਾ ਮਤਲਬ ਇਹ ਹੈਗਾ ਕਿ ਉਹ ਜ਼ਿਆਦਾ ਤੁਸੀਂ ਜਿਹੜੀ ਹੈਗੀ ਹੈ ਲੈ ਲਈ ਤੇ ਉਹ ਖਤਰਨਾਕ ਬਹੁਤ ਹੈ, ਸੌ ਗੁਣਾ ਜ਼ਿਆਦਾ ਚਿੱਟੇ ਤੋਂ ਜ਼ਿਆਦਾ ਉਹਦਾ ਇਫੈਕਟ ਜਿਹੜਾ ਬਾਡੀ 'ਤੇ ਦੱਸਿਆ ਜਾ ਰਿਹਾ।
ਹੂੰ
ਸੋ ਇੱਕ ਤਾਂ ਉਹ ਗੱਲ ਸੀ। ਨੰਬਰ ਟੂ ਕਿ ਇਹ ਜਿਹੜੇ ਹਾਰਟ ਅਟੈਕ ਹੈਗੇ ਨੇ ਨਾ, ਇਹ ਇਕੱਲੇ ਸਿੰਪਲੀ ਤੌਰ ਦੇ ਉੱਤੇ ਇਸ ਤਰ੍ਹਾਂ ਨਹੀਂ ਹੈਗਾ ਵੀ ਉਹਨਾਂ ਨੂੰ ਆਪਾਂ ਕੋਵਿਡ ਨਾਲ ਜੋੜ ਦਈਏ, nothing doing like this thing.
Stress ਵੀ ਹੋਊਗੀ ਜਿਹੜੇ ਇੱਥੋਂ ਕਰਜ਼ੇ ਚੱਕੇ ਗਏ ਆ।
ਹਾਂ ਮੈਂ ਹਾਂ ਮੈਂ ਉਹੀ ਗੱਲਾਂ ਤੁਹਾਨੂੰ ਕਹਿਣ ਲੱਗਿਆ ਸੀਗਾ ਕਿ ਜਿਹੜੇ ਨਵੇਂ ਮੁੰਡੇ ਜਾਂਦੇ ਆ, ਇੱਕ ਤਾਂ ਇਹਨਾਂ ਦਾ ਇਹ ਜਿਹੜੇ ਅਹ, ਜਿੱਦਾਂ ਆਪਾਂ ਹਾਈ ਬਲੱਡ ਪ੍ਰੈਸ਼ਰ, ਸ਼ੂਗਰ ਤੇ ਕੈਂਸਰ, ਇਹਨਾਂ ਨੂੰ ਨਾ ਅਸੀਂ ਲਾਈਫ ਸਟਾਈਲ ਡਿਜ਼ੀਜ਼ ਕਹਿੰਦੇ ਹਾਂ। ਇੱਕ ਤੇ ਆਪਣਾ ਲਾਈਫ ਸਟਾਈਲ ਠੀਕ ਨਹੀਂ ਹੈ, ਸਟ੍ਰੈਸ 'ਚ ਇਸ ਵਕਤ ਆਪਾਂ ਬਹੁਤ ਜ਼ਿਆਦਾ ਹੈਗੇ ਹਾਂ, ਖਾਣਾ ਆਪਣਾ ਜਿਹੜਾ ਹੈਗਾ ਉਹ ਬਹੁਤ ਹੀ ਅਹ, ਗਲਤ ਢੰਗ ਨਾਲ, ਖਾਸ ਕਰਕੇ ਨਵੇਂ ਮੁੰਡਿਆਂ ਦਾ, ਤੇ ਜਿਹੜੇ ਜਿਮ 'ਚ ਜਾਂਦੇ ਆ ਤੇ ਉਹ ਅਹ, ਜਿਹੜੇ ਸਪਲੀਮੈਂਟਸ ਖਾਂਦੇ ਆ, ਵੈਟ ਹਾਂ, ਬ- ਬਹੁਤ ਹਾਰਮਫੁਲ ਹੈਗੇ ਆ।
ਸਪਲੀਮੈਂਟਸ ਖਾਂਦੇ ਆ ਜਲਦੀ ਜਲਦੀ ਬਾਡੀ ਵੱਡੀ ਬਣਾਉਣ ਵਾਸਤੇ ਨਾ। ਹੂੰ
ਫਿਰ ਜੌਬ ਦਾ ਬਹੁਤ ਸਟ੍ਰੈਸ ਹੈਗੀ ਆ, ਸਟੱਡੀ ਦੀ ਬਹੁਤ ਸਟ੍ਰੈਸ ਹੈਗੀ ਆ, ਡਰੱਗਸ ਜਿਹੜੀਆਂ ਹੈਗੀਆਂ ਨੇ ਉਹ ਬਹੁਤ ਹੈਗੀਆਂ ਨੇ। ਸੋ ਇਹ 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 ਕਈ ਸਾਰੇ ਫੈਕਟਰ ਨੇ ਜਿਨ੍ਹਾਂ ਦਾ ਕਈ ਵਾਰੀ ਕਿਊਮੂਲੇਟਿਵ ਇਫੈਕਟ ਕਰਕੇ ਤਾਂ ਆਪਾਂ ਆ ਜਾਂਦਾ। ਉਹਨੂੰ ਇਕੱਲੇ ਕੋਵਿਡ ਦੇ ਨਾਲ ਜੋੜ ਕੇ ਤੁਸੀਂ ਨਹੀਂ ਦੇਖ ਸਕਦੇ। ਔਰ ਆਪਣੀ ਜਿਹੜੀ Indian Council of Medical Research ਹੈਗੀ ਆ, ਉਸ ਨੇ ਵੀ ਇਹ ਗੱਲ ਕਹਿਤੀ ਹੈ ਕਿ ਨਹੀਂ, ਡਾਟਾ ਸਪੋਰਟ ਨਹੀਂ ਕਰਦਾ ਇਸ ਗੱਲ ਤੋਂ। ਪਰ ਆਪਾਂ ਰੂਲ ਆਊਟ ਨਹੀਂ ਨਾ ਕਰਦੇ ਵੀ ਕਿਸੇ ਚੀਜ਼ ਨਾਲ ਆਪਾਂ, ਮੈਂ ਕਿਹੜਾ ਕਹਿ ਰਿਹਾ ਕਿ ਵੈਕਸੀਨ ਨਾਲ ਕੁਝ ਨਹੀਂ ਹੋ ਸਕਦਾ, ਕਿਉਂਕਿ ਵੈਕਸੀਨਸ ਦੇ ਨਾਲ ਅਸ ਪਹਿਲਿਆਂ ਦੇ ਨਾਲ ਵੀ ਹੁੰਦਾ।
ਹੂੰ
ਅਸੀਂ ਉਹਨੂੰ ਨਾ ਇੱਕ ਬਾਰ-ਬਾਰ ਸਪੈਸੀਫਿਕਲੀ ਲੋਕਾਂ ਨੂੰ ਜੇ ਮੈਂ ਫਿਰ ਯਾਦ ਕਰਵਾ ਦੇਵਾਂ ਕਿ ਜਦੋਂ ਅਸੀਂ ਕੋਈ ਇਮਿਊਨਾਈਜੇਸ਼ਨ ਕੈਂਪ ਜਿਹੜਾ ਬੱਚਿਆਂ ਵਾਸਤੇ ਲਾਉਂਦੇ ਹਾਂ, ਮਾਵਾਂ ਵਾਸਤੇ ਟੀਕੇ ਲਾਉਣ ਵਾਸਤੇ ਲਾਉਂਦੇ ਹਾਂ, ਉਦੋਂ ਇੱਕ ਸਾਡੀ ਕਿੱਟ ਬਣੀ ਹੁੰਦੀ ਹੈ ਸਪੈਸੀਫਿਕਲੀ। ਉਸ ਕਿੱਟ ਨੂੰ ਅਸੀਂ ਕਹਿੰਦੇ ਹਾਂ ਏ ਈ ਐਫ ਆਈ। ਉਹਦਾ ਮਤਲਬ ਹੁੰਦਾ ਐਡਵਰਸ ਇਫੈਕਟਸ ਫੋਲੋਇੰਗ ਇਮਿਊਨਾਈਜੇਸ਼ਨ।
ਹੂੰ
ਤੇ ਉਹ ਕਿੱਟ ਸਾਡੇ ਕੋਲ ਹੋਣੀ ਜ਼ਰੂਰੀ ਹੈ, ਕਿਉਂਕਿ ਕਈ ਵਾਰੀ ਰਿਐਕਸ਼ਨ ਉੱਥੇ ਬੈਠੇ ਬੈਠੇ ਹੋ ਜਾਂਦਾ ਹੈ।
ਹੋ ਜਾਂਦਾ, ਹਰ ਬੰਦੇ ਦੀ ਬਾਡੀ ਅਲੱਗ-ਅਲੱਗ ਰਿਐਕਟ ਕਰਦੀ ਹੈ।
ਹਾਂ, ਬੱਚੇ ਬੱਚਿਆਂ ਨੂੰ ਵੀ ਹੋ ਜਾਂਦਾ। ਸੋ ਇਸ ਕਰਕੇ ਸਿਰਫ ਇਹ ਗੱਲ ਕਰ ਦੇਣੀ ਜੀ ਇੱਥੇ ਟੀਕਾ ਲੱਗਿਆ ਸੀਗਾ, ਹੁਣ ਦਰਦ ਹੁੰਦੀ ਹੈ ਤੇ ਇਹ ਬਹੁਤ ਮਾੜੀ ਗੱਲ, ਇਸ ਤਰ੍ਹਾਂ ਨਹੀਂ ਹੁੰਦਾ ਕੁਛ ਵੀ ਜਿਹੜੀ ਹੈਗੀ ਹੈ। ਜਾਂ ਇੱਥੇ ਥੋੜ੍ਹੀ ਸੋਜਸ਼ ਹੋ ਗਈ ਹੈ ਤੇ ਜਾਂ ਬੁਖਾਰ ਹੋ ਗਿਆ ਤੇ ਉਹਦੇ ਨਾਲ ਤੁਸੀਂ ਬਹੁਤ ਮਾੜੀ, ਇਹ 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 ਮਾਈਨਰ ਇਫੈਕਟਸ ਇਹਨਾਂ ਨੂੰ ਆਪਾਂ ਕਹਿੰਦੇ ਹਾਂ। ਮੇਜਰ ਜਿਹੜਾ ਹੈਗਾ ਐਡਵਰਸ ਇਫੈਕਟ ਵੀ ਕਦੀ ਕਦੀ ਹੋ ਸਕਦਾ, ਜਿਹੜਾ ਮੈਂ ਅਹ, ਆਪਣੀ ਤੇਤੀ ਸਾਲ ਦੀ ਨੌਕਰੀ ਦੇ ਦੌਰਾਨ ਬਹੁਤ ਹੀ ਰੇਅਰ ਜਿਹੜਾ ਹੈਗਾ ਉਹ ਦੇਖਿਆ। ਸੋ ਉਹ ਜਿਹੜਾ ਰੇਅਰ ਵਰਡ ਸੀ ਨਾ, ਉਹਨੂੰ ਕੱਟ ਦਿੱਤਾ ਲੋਕਾਂ ਨੇ ਤੇ ਕੱਟ ਕੇ ਉੱਪਰ ਨੂੰ ਚੱਕ ਲਿਆ ਤੇ ਚੱਕ india ਦਾ ਤੁਹਾਨੂੰ ਦੱਸਿਆ ਇੰਨਾ ਕੁ ਲਾਈਲੱਗ ਕੰਟਰੀ ਹੈ, ਇੰਨਾ ਕੁ ਭੰਬਲ ਭੂਸੇ ਵਾਲਾ ਕੰਟਰੀ ਹੈ ਕਿ ਨਾ ਉਸ ਨੂੰ ਸੋਚਣਾ ਨਾ ਵਿਚਾਰਨਾ ਕਿ ਕੀ ਹੋਇਆ, ਬਸ ਚਲੋ ਜੀ ਤੂੰ ਮੈਂ ਕਰਮ ਸ਼ੇਖਰ ਨੂੰ ਕਹਤਾ, ਕਰਮ ਸ਼ੇਖਰ ਨੇ ਮੈਨੂੰ ਕਹਤਾ, ਮੈਂ ਅੱਗੇ, ਉਹ ਫਿਰ ਉਸ ਤੋਂ ਅੱਗੇ ਤੋਂ ਉਸ ਤੋਂ ਅੱਗੇ। ਇਹ ਇਹ ਜਿਹੜਾ ਬੜਾ ਆਈ ਵੁੱਡ ਸੇ ਕਿ ਅਨਫੋਰਚੂਨੇਟ ਹੈ ਕਿ ਤੁਸੀਂ ਬਿਨਾਂ ਵਿਚਾਰੇ ਜਿਹੜਾ ਹੈਗਾ ਇਹ ਇਲਜ਼ਾਮ ਲਗਾਉਂਦੇ ਹੋ। ਫਿਰ ਤੁਸੀਂ ਇਲਜ਼ਾਮ ਵੀ ਉੱਥੇ ਲਗਾਉਂਦੇ ਹੋ ਜਿੱਥੇ ਰਿਕੁਆਇਰਡ ਨਹੀਂ ਹੈ, ਕਿਉਂਕਿ ਵੈਕਸੀਨ ਜਿਹੜੀ ਹੈਗੀ ਹੈ ਉਹ ਅ, ਮੈਂ ਇੱਕ ਦੋ ਵਰਡ ਯੂਜ਼ ਕਰਦਾ ਨਾ, ਇੱਕ ਹੁੰਦੀ ਹੈ ਪਲੈਨਿੰਗ, ਹੁੰਦੀ ਮੈਨੇਜਮੈਂਟ।
ਹੂੰ
ਪਲੈਨਿੰਗ ਦਾ ਮਤਲਬ ਵੀ ਪੋਲੀਟੀਸ਼ੀਅਨ ਤੋਂ ਵੱਧ ਤੋਂ ਵੱਧ ਤੁਹਾਨੂੰ ਇਹ ਕਹਿਣਗੇ ਜੀ ਬਿਮਾਰੀ ਹੈ ਜੀ, ਇਹਦਾ ਇਲਾਜ ਦੱਸੋ ਡਾਕਟਰ ਸਾਹਿਬ, ਹਨਾ?
ਹੂੰ
ਤੇ ਉਹ ਇਲਾਜ ਤਾਂ ਕੀਤਾ ਡਾਕਟਰ ਨੇ, ਤੇ ਫਿਰ ਉਹ- ਉਹ- ਉਹਨੂੰ ਆਪਾਂ ਕਹਿੰਦੇ ਮੈਨੇਜਮੈਂਟ।
ਹੂੰ
ਤੇ ਉਹ ਉਹ ਮੈਨੇਜਮੈਂਟ ਮੈਨੇਜਰ ਵਾਲੇ ਨੂੰ ਫਿਰ ਤੁਸੀਂ ਜੋ ਵੀ ਗਾਲਾਂ ਕੱਢਣੀਆਂ ਨੇ ਕੱਢੋ, ਕਿਉਂਕਿ ਅਲਟੀਮੇਟਲੀ ਜਿਹੜਾ ਹੈਗਾ ਪੋਲੀਟੀਸ਼ੀਅਨ ਨੇ ਥੋੜੀ ਵੈਕਸੀਨ ਬਣਾਈ ਹੈ, ਵੈਕਸੀਨ ਤਾਂ ਅਸੀਂ ਬਣਾਈ ਹੈ, ਮੈਡੀਕਲ ਪ੍ਰੋਫੈਸ਼ਨਲ ਬਣਾਈ ਹੈ।
ਬਿਲਕੁਲ ਜੀ।
ਤੇ ਉਹ ਲੋਕ ਐਕਚੁਅਲੀ ਆਪਣਾ ਮਤਲਬ ਕੱਢਣ ਵਾਸਤੇ ਬਸ ਪੋਲੀਟੀਕਲ ਪਾਰਟੀਆਂ, ਤੁਸੀਂ ਦੇਖਿਆ ਹੁਣ ਜੋ ਇਲੈਕਸ਼ਨ ਚੱਲ ਰਹੀਆਂ ਨੇ, ਕਦੀ ਕੋਈ ਮੁੱਦੇ ਦੀ ਗੱਲ ਹੁੰਦੀ ਹੈ?
ਹੂੰ ਹੂੰ
ਬਸ ਉਹ ਤੋਹਮਤਾਂ ਹੀ ਨੇ, ਤੁਸੀਂ ਮੇਰੇ ਤੇ ਲਾਈ ਜਾਓ, ਮੈਂ ਤੁਹਾਡੇ ਤੇ ਲਾਈ ਜਾਵਾਂ, ਬਸ this this is all. ਇਹ ਐਕਚੁਅਲੀ ਵੈਕਸੀਨ ਜਿਹੜੀ ਹੈਗੀ ਹੈ ਇਹ ਹੁਣ ਤੋਹਮਤਾਂ ਦੇ ਖਾਤੇ 'ਚ ਫਸ ਗਈ, ਜਿਵੇਂ ਕਰੋਨਾ ਵਾਇਰਸ ਤੋਹਮਤਾਂ ਦੇ ਖਾਤੇ 'ਚ ਫਸੀ ਹੋਈ ਸੀ। ਔਰ ਉਦੋਂ ਵੀ ਲੋਕਾਂ ਨੇ, ਕਈਆਂ ਨੇ ਕਾੜ੍ਹੇ ਪਿਆਏ, ਕਈਆਂ ਨੇ ਤਾਲੀਆਂ ਵਜਾਈਆਂ, ਥਾਲੀਆਂ ਵਜਾਈਆਂ।
ਸਵਾਮੀ ਰਾਮਦੇਵ ਜੀ ਵੀ ਹੈਗੇ ਆ ਉਹਨਾਂ 'ਚ।
ਹਾਂ, ਰ- ਉਹ ਹੁਣ ਅੰਦਰ ਹੀ ਬੈਠੇ ਆ। ਫਿਰ ਅੰਦਰ ਬੈਠਣ ਦਾ ਮਤਲਬ ਹੈਗਾ ਜੋ ਕੁਛ ਉਹਦੇ ਨਾਲ ਹੋ ਰਿਹਾ ਹੁਣ ਪਤਾ ਲੱਗ ਹੀ ਰਿਹਾ ਨਾ ਉਸਨੂੰ। ਤੁਸੀਂ ਦੇਖ, ਹਾਂ, ਉਹਨਾਂ ਨੇ ਮੈਡੀਸਿਨਸ ਬਣਾਤੀ ਕਿਸੇ ਨੇ, ਉਹਨੇ ਕੋਰੋਨਾ ਬਣਾਈ ਸੀ, ਹੁਣ ਉਹਦੇ ਚ ਫਸਿਆ ਫਿਰਦਾ।
ਹਾਂ, ਉਹਨਾਂ ਨੇ ਵੀ ਦਾਅਵਾ ਕੀਤਾ ਸੀ ਵੀ ਲੋੜ ਹੀ ਨਹੀਂ ਹੈ ਸਾਡੇ ਕਾੜ੍ਹੇ ਨੂੰ।
ਤੇ ਜਿਹੜਾ ਅ, ਟਰੰਪ ਜਿਹੜਾ ਹੈਗਾ ਤੁਹਾਨੂੰ ਕਲੋਰੋਕੁਇਨ ਖਵਾ ਗਿਆ ਸੀ, ਉਹਨੂੰ ਕੌਣ ਫਸਾਏ ਹੁਣ ਜਾ ਕੇ ਲਿਆ ਕੇ, ਠੀਕ ਹੈ।
ਹੂੰ।
ਇਸੇ ਤਰ੍ਹਾਂ ਹੀ ਲੋਕਾਂ ਨੇ ਉਹ ਜਿਹੜੀ ਐਂਟੀਵਾਇਰਲ ਸੀਗੀ ਰਮਡੈਸਿਵਰ, ਕਿੰਨੇ ਕਰੋੜਾਂ ਰੁਪਏ ਉਸ ਤੇ ਕਮਾਏ, ਜੋ ਕੁਛ ਵੀ ਕਮਾਏ, ਉਹ ਵੀ ਸ- ਉਸ ਸਾਰੀ ਪੋਲਿਟਿਕਸ ਦਾ ਅ, ਹਿੱਸਾ ਬਣ ਗਿਆ ਸੀਗਾ। ਬਿਮਾਰੀ ਘੱਟ ਤੇ ਲੋਕਾਂ ਨੂੰ ਡਰਾਵਾ ਪਾਤਾ, ਡਰਾਵਾ ਪਾ ਕੇ ਫਿਰ ਬਸ ਲਈ ਲਈ ਜਾਓ ਜੋ ਕੁਛ ਤੁਸੀਂ ਲੋਕਾਂ ਕੋਲ।
ਕੋਈ ਵਹਿਮ ਚ ਰਹਿਣ ਦੀ ਲੋੜ ਨਹੀਂ ਜਿਹੜਾ ਥਰਡ ਵਰਲਡ ਆਰਡਰ ਹੈ ਜੀ, ਉਹਦੇ ਤਹਿਤ ਸਾਰਾ ਕੁਝ ਹੋ ਰਿਹਾ ਹੈ।
ਨਹੀਂ, ਨਹੀਂ, ਇਸ ਵਕਤ ਨਾ, ਨਹੀਂ, ਨਹੀਂ, ਨਹੀਂ ਨਹੀਂ, ਥਰਡ ਵਰਲਡ ਵਾਰ ਵਰਲਡ ਵਾਲਾ ਆਰਡਰ ਵਾਲਾ ਉਹਦੇ ਚ ਕੋਈ ਕੋਈ ਐਸਾ ਇਸ਼ੂ ਨਹੀਂ ਹੈਗਾ।
ਹਾਂ।
ਖਾਸ ਕਰਕੇ ਜਿਹੜੀਆਂ ਇਹ ਵੈਕਸੀਨ ਦੋਵੇਂ ਦੇ ਦੋਵੇਂ ਜਿਹੜੀਆਂ covishied ਐਂਡ ਕੋਵੈਕਸੀਨ india 'ਚ ਜ਼ਿਆਦਾ ਲੱਗੀਆਂ ਸੀਗੀਆਂ, ਇਹ ਤਾਂ ਕਾਫੀ ਸਾਰਾ ਪਹਿਲਾਂ ਟ੍ਰੈਡੀਸ਼ਨਲ ਮੈਥਡ ਹੈ, ਉਹਦੇ ਨਾਲ ਹੀ ਬਣੀਆਂ ਸੀਗੀਆਂ। ਅੱਜ ਤੱਕ ਹੋਰ ਜਿਹੜੀਆਂ ਵੈਕਸੀਨ ਉਧਰ ਫੋਰਨ 'ਚ ਲੱਗੀਆਂ, ਯੂਰਪ 'ਚ ਲੱਗੀਆਂ, ਉਹ ਥੋੜ੍ਹੀਆਂ ਡਿਫਰੈਂਟ ਮੈਥਡ ਨਾਲ ਬਣੀਆਂ ਹੋਈਆਂ ਸੀ। ਉਹਦੇ ਬਾਰੇ ਅਜੇ ਤੱਕ ਇੱਥੇ ਤਾਂ ਟਰਾਇਲ ਘੱਟ ਹੋਈ ਸੀ ਨਾ, ਉੱਥੇ ਤਾਂ ਉਹਦੀ ਪੂਰੀ ਪ੍ਰੋਸੀਜਰ ਤੇ ਵੀ ਥੋੜ੍ਹਾ ਜਿਹਾ ਡਾਊਟ ਹੈ, ਉਹ ਲੋਕਾਂ ਨੇ ਡਾਊਟ ਬਹੁਤ ਕੀਤਾ, ਲੇਕਿਨ ਉਹ ਡਿਫਰੈਂਟ ਇਸ਼ੂ ਹੈ, ਸਾਡੇ ਨਾਲ ਰਿਲੇਟਡ ਨਹੀਂ ਹੈ ਉਹ।
ਹੂੰ। ਧੰਨਵਾਦ ਜੀ ਡਾਕਟਰ ਸਾਹਿਬ।
ਸਤਿ ਸ਼੍ਰੀ
ਇਹ ਡਾਕਟਰ ਸਾਹਿਬ ਦਲੇ- ਅਹ ਡਾਕਟਰ Daler Singh Multani ਜੀ, ਜਿਨ੍ਹਾਂ ਨੇ ਬੜੇ ਵਿਸਥਾਰ ਦੇ ਵਿੱਚ ਜਿਹੜੇ ਰਿਊਮਰਸ ਫੈਲੀਆਂ ਹੋਈਆਂ ਨੇ ਵੈਕਸੀਨ ਨੂੰ ਲੈ ਕੇ, ਉਹਨਾਂ ਨੂੰ ਕਲੀਅਰ ਕੀਤਾ, ਤਰਕ ਦੇ ਆਧਾਰ ਤੇ ਗੱਲ ਕੀਤੀ ਹੈ। ਜੁੜੇ ਰਹੋ TARKSHEEL TV ਦੇ ਨਾਲ। ਜਲਦ ਹੀ ਮਿਲਾਂਗੇ ਕਿਸੇ ਹੋਰ ਬ- ਮਹੱਤਵਪੂਰਨ ਵਿਸ਼ੇ ਦੇ ਨਾਲ ਤਰਕ ਦੀ ਕਸੌਟੀ ਤੇ। ਮੈਂ ਕਰਮ ਸਿੱਖਾ, ਕੈਮਰਾਮੈਨ ਰਮਨ ਦੇ ਨਾਲ। ਧੰਨਵਾਦ।